ਤੇ ਲਓ ਜੀ, ਆ ਆਇਆ ਜੀ baler ਭਰੀਆ ਬੰਨਣ ਵਾਲਾ, Massey Ferguson ਵਾਲਿਆਂ ਨੇ ਲਾਂਚ ਕੀਤਾ ਜੀ ਆਦਾ ਨਵਾਂ। ਤੇ ਬਾਅਦ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ ਜੀ ਪੀਡੀਐਸ ਮੇਲੇ। ਤੁਸੀਂ ਬਗਲੀ ਸਾਈਡ ਰੌਣਕ ਮੇਲਾ ਦੇਖ ਸਕਦੇ ਆ। ਤੇ ਬਾਕੀ massey ਵਾਲਿਆਂ ਨੇ ਕੱਢਿਆ ਜੀ ਨਵਾਂ baler ਆਪਣਾ। ਇਹਦੀ ਆਪਾਂ ਨੂੰ ਬਹੁਤ ਜ਼ਰੂਰਤ ਪੈਂਦੀ ਆ ਕਿਸਾਨ ਵੀਰਾਂ ਨੂੰ, ਕਿਉਂਕਿ ਭਰੀਆ ਬੰਨਣ ਦੇ ਵਿੱਚ ਬਹੁਤ ਪ੍ਰੋਬਲਮ ਰਹੀ ਹੈ, ਹਰੇਕ ਪਿੰਡ ਦੇ ਵਿੱਚ, ਹਰੇਕ ਇਲਾਕੇ ਦੇ ਵਿੱਚ ਤਾਂ ਹੈ ਨਹੀਂ ਗੀਆਂ। ਤੇ ਇਹਦੇ ਬਾਰੇ ਆਪਣਾ ਇੰਪਲੀਮੈਂਟਾਂ ਬਾਰੇ ਵੀਰ ਆਪਣੇ ਨਾਲ ਮੌਜੂਦ ਆ ਇਸ ਟਾਈਮ ਗੁਰਜੀਤ ਸਿੰਘ ਜੀ, ਇਹ ਨਾਲ ਆਪਾਂ ਜਾਣ ਕੇ ਜਾਣਗੇ। ਵੀਰੇ ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਠਾਕ ਹੋ ਵੀਰੇ?
ਹਾਂਜੀ ਵੀਰ, ਕੀ ਹਾਲ ਹੈ ਜੀ? ਠੀਕ ਹੈ, ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ। ਤੁਸੀਂ ਦੱਸੋ?
ਟਰੈਕਟਰਾਂ ਬਾਰੇ ਤਾਂ ਆਪਾਂ ਅਕਸਰ ਹੀ ਵੀਡੀਓ ਆਪਾਂ ਪਾਉਂਦੇ ਹੀ ਰਹਿੰਦੇ ਹਨਾ ਜ਼ਿਆਦਾਤਰ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਹੁਣ ਆਪਾਂ ਨਵਾਂ ਕੀ ਲੈ ਕੇ ਆਏ ਆ ਕਿਸਾਨ ਵੀਰਾਂ ਵਾਸਤੇ?
ਹੁਣ ਵੀਰੇ ਆਪਾਂ ਨਵਾਂ ਲੈ ਕੇ ਆਏ ਜਿਹੜਾ ਤੁਹਾਡੇ ਸਾਹਮਣੇ Massey Ferguson ਦਾ baler ਖੜਾ, ਜਿਹਨੂੰ ਆਪਾਂ ਗੰਢਾਂ ਵਾਲੀ ਮਸ਼ੀਨ ਕਹਿ ਦਿੰਦੇ ਆ, ਠੀਕ ਹੈ ਨਾ।
ਹਾਂਜੀ, ਗੰਢਾਂ ਵਾਲੀ ਮਸ਼ੀਨ।
ਇਹ Massey Ferguson ਦਾ ਪਹਿਲਾਂ ਆਪਣੇ ਕੋਲੇ ਡੀਲਰਸ਼ਿਪ ਹੈ ਨਹੀਂ ਸੀਗੀ ਇਹਦੀ।
ਹਾਂਜੀ,
ਇਹਦੀ ਹੁਣ ਆਪਾਂ ਜਿਵੇਂ ਅੱਜ ਦੇ ਸਮੇਂ 'ਚ ਡੀਲਰਸ਼ਿਪ ਲੈ ਲਈ ਆਪਾਂ, ਤੇ ਆਪਾਂ ਹੁਣ ਇਹ ਜਾਣੀ ਕਿ ਬੁਕਿੰਗ ਜਾਂ ਇਹਨਾਂ ਨੂੰ ਵੇਚ ਸਕਦੇ ਆ ਲਿਆ ਕੇ। ਤੇ ਇਹਦੇ ਵਿੱਚ ਵੀਰੇ ਕੀ ਆ, ਜਿਹੜਾ ਆਪਣੇ massey ਦੀ ਕਾਫੀ ਡਿਮਾਂਡ ਸੀ, ਮੇਰੇ ਕੋਲ ਕਈ ਬੰਦੇ ਆਏ ਵੀ massey ਦਾ baler ਲੈਣਾ ਵਾ, ਵੀ ਗੰਢਾਂ ਬਣਾਉਣੀਆਂ, ਠੀਕ ਆ। ਤੇ ਬਾਕੀ ਜਿਵੇਂ ਦੇਖਦੇ ਆ ਆਪਾਂ ਵੀ ਜਿਵੇਂ ਇਹ massey ਵਾਲਾ ਦਾ baler ਆ, ਜਿਵੇਂ ਕਈ ਵਿੱਚ baler ਸਾਈਡ ਤੇ ਗੰਢਾਂ ਬਣਾਉਂਦੇ ਆ ਹਨਾ, ਸਾਈਡ ਤੋਂ ਦੀ ਕੱਢਦੇ ਆ।
ਸਾਈਡ ਤੋਂ ਹੀ ਕੱਢਦੇ ਆ। ਹਾਂ, ਕਈ ਸਾਈਡ ਤੇ ਬਣਾਉਂਦੇ ਆ,
ਹਾਂ, ਤੇ ਇਹ ਜਿਹੜਾ massey ਦਾ baler ਆ, ਇਹ ਸੈਂਟਰ ਤੋਂ ਦੀ ਗੰਢਾਂ ਬਣਾ ਕੇ, ਹਾਂ, ਵਿਚਾਲ ਦੀ ਇਹ ਕਰਦਾ ਵਾ।
ਜਮਾ ਵਿਚਾਲ ਦੀ ਲੈ ਕੇ ਆਏ ਹੋਏ ਆ।
ਇਹਨੂੰ ਜਿੰਨਾ ਆਪਦੀ ਮਰਜ਼ੀ ਨਾਲ, ਇੱਧਰ ਪ੍ਰੈਸ਼ਰ ਗੇਅਰ ਲੱਗਿਆ, ਪ੍ਰੈਸ਼ਰ ਗੇਅਰ ਲੱਗੀ ਹੋਈ ਆ ਅੱਗੇ ਇਹਦੇ, ਉਹਦੇ ਹਿਸਾਬ ਨਾਲ ਆਪਾਂ ਕਿੰਨੀ ਕੁ ਟਾਈਟ ਗੰਢ ਬੰਨਣੀ ਆ, ਕਿੰਨੀ ਕੁ ਢਿੱਲੀ ਗੰਢ ਬੰਨਣੀ ਆ, ਕਿੰਨੀ ਕੁ ਲੰਬੀ ਹੋ ਗਈ, ਕਿੰਨੀ ਛੋਟੀ ਕਰਨੀ ਆ, ਉਹਦੇ ਹਿਸਾਬ ਨਾਲ ਆਪਾਂ ਕਰ ਸਕਦੇ ਆ। ਇੱਧਰ ਮੀਟਰ ਲੱਗਿਆ।
ਟਾਇਰ ਹੀ ਬਹੁਤ ਵੱਡੇ ਵੱਡੇ ਆ ਵੀਰੇ ਯਾਰ, ਇਹਦਾ ਯਾਰ ਟਾਇਰ ਹੀ ਬਹੁਤ ਚੌੜੇ ਚੌੜੇ ਲਾਤੇ ਹਨਾ।
ਟਾਇਰ ਵੀਰੇ ਗੱਲ ਇਹ ਆ, ਜਿਹੜਾ ਆਪਾਂ ਜਿਹੜੇ ਕੋਲੇ ਖੜੇ ਆ baler ਕੋਲੇ, ਇਹ ਇੱਥੇ ਆਪਣੇ ਨਹੀਂ ਬਣਦਾ ਹੈਗਾ। ਇਹ ਵੀਰੇ ਬਾਹਰੋਂ ਆਉਂਦਾ ਬਣ ਕੇ ਅਮਰੀਕਾ ਚੋਂ।
ਅੱਛਾ, US import ਹੁੰਦਾ,
ਹਾਂ, ਉੱਥੋਂ ਹੀ ਆਉਂਦਾ ਵਾ। ਹਾਂ, ਜਿੱਦਾਂ ਕਹਿ ਦਈਏ ਇੱਥੇ ਆ ਕੇ ਜਿੱਦਾਂ ਟਾਇਰ ਲਾਤੇ, ਇੱਥੇ ਆ ਕੇ ਆਪਾਂ ਇਹਨੂੰ ਜੋੜਨਾ ਹੁੰਦਾ ਵਾ ਬਸ।
ਜੋੜਦੇ ਆ ਇੱਥੇ ਆ ਕੇ ਤਾਂ ਆਪਾਂ।
ਹਾਂ, ਆਉਂਦਾ ਇਹ ਬਾਹਰੋਂ ਹੀ ਬਣ ਕੇ ਆ, ਬਾਹਰਲੀ ਤਕਨੀਕ ਆ ਅਮਰੀਕਾ ਦੀ, ਯਾਨੀ ਕਿ ਵਧੀਆ ਵਾ। ਇਹਦਾ ਜਿੰਨਾ ਇਹਨੇ ਚਲਾਇਆ ਰਿਪੇਅਰ ਘੱਟ ਆ, ਰਿਪੇਅਰ ਹੈ ਨਹੀਂ ਗੀ ਬਿਲਕੁਲ ਹੀ ਤਕਰੀਬਨ। ਬਾਕੀ ਜਿਹੜਾ ਆਹ ਟੋਕਿਆਂ ਦਾ ਹੁੰਦਾ ਵਾ, ਜਿਹੜੇ ਇਹਦੇ ਵਿੱਚ ਟੋਕੇ ਚੱਲਦੇ ਹੁੰਦੇ ਆ, ਹਾਂ, ਉਹ ਤਾਂ ਜਿਹੜੀ ਚੀਜ਼ ਚੱਲਣੀ ਆ ਹਨਾ, ਉਹ ਤਾਂ ਤੇ ਆਉਣੀ ਆਉਣੀ ਆ ਹਨਾ, ਵੀ ਉਹ ਚਲੋ ਪਾਉਣੀ ਆ ਆਪਾਂ।
ਹਾਂ, ਇਹਨੇ ਭਰੀ ਕਰਨੇ ਸੈੱਟ ਤੋਂ। ਤੇ ਹਾਂਜੀ, ਤੇ ਇੱਕ ਉੱਦਾਂ ਵੀ ਆ ਯਾਰ, ਇਹ ਚੀਜ਼ਾਂ ਘਾਟ ਬਹੁਤ ਆ।
ਤੇ ਬਾਕੀ ਜਿੱਦਾਂ ਦੇਖਿਆ ਹੋਵੇ, ਹਾਂ, ਇੱਕ ਜੇ ਦੇਖਿਆ ਹੋਵੇ ਕਿੱਦਾਂ ਡਿਜ਼ਾਈਨ ਵਗੈਰਾ ਹਨਾ, ਤੇ ਇਹਦਾ ਟਾਇਰ ਟੂਰ ਜਿੱਦਾਂ ਆਪਾਂ ਦੇਖਣ ਨੂੰ, ਹਾਂ, ਕੰਪਨੀ ਦਾ ਜਿੱਦਾਂ ਹੈਗਾ, ਕੰਪਨੀ ਦੀ ਚੀਜ਼ ਕੰਪਨੀ ਦੀ ਹੁੰਦੀ ਵਧੀਆ ਦੀ, ਜਿੱਦਾਂ ਲੁੱਕ ਵੀ ਸੋਹਣੀ ਆ, ਬਾਕੀ ਰਿਪੇਅਰ ਘੱਟ ਆ, ਠੀਕ ਆ।
ਸੋਹਣਾ ਬਣਾਤੇ, ਜਿਵੇਂ ਆਮ ਲਈ ਤਾਂ ਫਿਰਦੇ ਆਪਾਂ ਤਾਂ ਨਾਂ ਨਹੀਂ ਲੈਣਾ ਕਿਸੇ ਦਾ ਵੀ, ਮਤਲਬ ਕਿ ਲੁੱਕ ਵੀ ਸੋਹਣੀ ਹੋ ਗਈ, ਟਾਇਰ ਵੀ ਬੜੇ ਸੋਹਣੇ ਲੱਗਦੇ ਆ।
ਯਾਨੀ ਹਾਂ, ਜਿੰਨਿਆਂ ਕੁ ਨੇ ਮਤਲਬ ਕਿ ਚਲਾਏ ਆ baler ਹਨਾ massey ਦੇ, ਤਕਰੀਬਨ ਸਾਰੇ ਕਹਿੰਦੇ ਆ ਵੀ ਵਧੀਆ ਵਾ, ਵੀ ਚੱਲਦੇ ਵਧੀਆ ਨੇ।
ਲੁੱਕ ਜੀ ਸਾਰੀ ਚੇਂਜ ਕੀਤੀ ਹੋਈ ਆ ਆਮ ਨਾਲੋਂ, ਜਿਵੇਂ ਆਪਾਂ ਆਮ ਖੇਤਾਂ 'ਚ ਆਉਂਦੇ ਹੀ ਆਪਣੇ ਕੋਲ ਭਰੀਆਂ ਬੰਨਣ ਦੇਖਦੇ ਹੀ ਆ, ਸਾਰਾ ਕੁਝ ਸੈਂਟਰ ਵਿੱਚ ਹੋ ਗਿਆ, ਧਾਗਾ ਧੁੱਗਾ ਘੱਟ ਤੋਂ ਘੱਟ ਤੋੜੂਗੀ, ਕੁਛ ਵੀ ਲਾ ਲਾ ਹਨਾ, ਹੋਰ ਰਿਪੇਅਰ ਘੱਟ ਹੋ ਜਾਣੀ ਆ।
ਹਾਂ ਹਾਂ ਵੀਰੇ, ਲੁੱਕ। ਹਾਂ ਹਾਂ, ਬਿਲਕੁਲ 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 ਵੀਰੇ। ਹਾਂਜੀ ਹਾਂਜੀ। ਹਾਂ ਹਾਂ, ਉਹੀ ਉਹੀ। ਹਾਂਜੀ ਹਾਂਜੀ ਹਾਂਜੀ।
ਤੇ ਇਹ ਕਦੋਂ ਤੋਂ ਆਪਾਂ ਨੂੰ ਮਿਲਣੀ ਸ਼ੁਰੂ ਹੋ ਜਾਊਗੀ?
ਤੇ ਬਾਕੀ ਆਇਆ ਵੀਰੇ, ਹੁਣ ਬੁਕਿੰਗ ਆਪਾਂ ਓਪਨ ਕਰਤੀ ਹੈ ਇਹਦੀ। ਜਿੱਦਾਂ ਕਿਸੇ ਨੇ ਬੁਕਿੰਗ ਕਰਾਉਣਾ ਵਾ baler ਹਨਾ, ਤੇ ਜਾਂ ਲੈਣਾ ਵਾ, ਉਹ ਆਪਣੇ ਤੇ ਸ਼ੋਰੂਮ ਜਿਹੜਾ ਆਪਾਂ ਦੱਸ ਦਾਂਗੇ ਸ਼ੋਰੂਮ ਆਪਣਾ ਕਿੱਥੇ ਆ, ਉੱਥੇ ਆ ਕੇ ਬੁੱਕ ਕਰਾ ਸਕਦਾ ਬੰਦਾ।
ਹਾਂਜੀ,
ਤੇ ਜਿਹੜੀ ਸਰਕਾਰ ਨੇ ਸਬਸਿਡੀ ਹੈਗੀ ਆ, ਉਹਦਾ ਵੀ ਆਪਾਂ ਮੌਕੇ ਤੇ ਹੀ ਬੰਦੇ ਨੂੰ ਦੱਸ ਦਾਂਗੇ ਜਿਹੜੀ ਹੈਗੀ ਆ ਜੋ ਆਉਂਦੀ ਆ।
ਉਹ ਮੌਕੇ ਜਿਵੇਂ ਵੀ ਹੋਊਗਾ, ਉਹ ਮੌਕੇ ਤੇ ਆਪਾਂ ਨੂੰ ਜਿੱਥੇ ਉੱਥੇ ਬੈਠ ਕੇ ਡੀਲ ਹੋਊਗੀ, ਉਹ ਹੋਵੇਂ ਹੋ ਜੂ ਨਾਲ ਉਹਦੇ, ਹਨਾ।
ਹਾਂਜੀ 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 ਹਾਂਜੀ। ਬਾਕੀ ਹੁਣ ਤਾਂ ਉੱਦਾਂ ਵੀ ਆ, ਸਰਕਾਰ ਇਹਦੇ ਤੇ ਲੋਨ ਵੀ ਕਰ ਦਿੰਦੀ ਆ, baler ਲੈਣਾ ਹੋਵੇ baler ਤੇ ਲੋਨ ਵੀ ਹੋ ਜਾਂਦਾ, ਉਧਰੋਂ ਸਬਸਿਡੀ ਵੀ ਆ ਜਾਂਦੀ ਆ।
ਤੇ ਹੋਰ ਕਿਹੜਾ? ਹਾਂਜੀ,
ਵੀ ਯਾਨੀ ਕਿ ਹੈ ਤਾਂ ਚੀਜ਼ ਥੋੜ੍ਹੀ ਜਿਹੀ ਮਹਿੰਗੀ ਆ, ਪਰ ਜਿੱਦਾਂ ਸਬਸਿਡੀ ਆ ਗਈ, ਆ ਜਾਂਦੀ ਕਰਕੇ ਥੋੜ੍ਹਾ ਜਿਹਾ ਬਜਟ ਜਿਹੇ 'ਚ ਆ ਜਾਂਦੀ ਆ ਫਿਰ ਮੁੜ ਕੇ।
ਇੱਕ ਹੋਰ ਵੀ ਆ ਵੀਰੇ, ਜਿਹਨੂੰ ਕਹਿ ਦਈਏ ਵੀ ਘਾਟ ਬਹੁਤ ਆ ਇਹ ਚੀਜ਼ਾਂ ਦੀ, ਕਿਉਂਕਿ ਡਿਮਾਂਡ ਜ਼ਿਆਦਾ ਵਾ, ਕਿਉਂਕਿ ਹਰੇਕ ਪਿੰਡ ਦੇ ਵਿੱਚ ਤਾਂ ਹੁੰਦੀ ਨਹੀਂ ਇਹ ਵੀਰੇ, ਹਨਾ, ਹਰੇਕ ਪਿੰਡ 'ਚ ਤਾਂ ਹੁੰਦੀ ਨਹੀਂ ਕਹਦੀ ਇਹ।
ਹਾਂਜੀ। ਹਾਂ ਹਾਂ, ਬਿਲਕੁਲ ਬਿਲਕੁਲ। ਹਾਂ ਹਾਂ ਵੀਰੇ, ਇਹਨੂੰ ਆਏ ਆ ਨਾ, ਇਹ ਕੱਲਾ ਜਿਵੇਂ ਕਹਿ ਦਈਏ ਆਹ baler ਖੜਾ ਵਾ, ਇਹਨੂੰ ਲੈ ਕੇ ਕੱਲੇ ਨੂੰ ਨਹੀਂ ਨਾ ਸਰਨਾ ਹੈਗਾ, ਇਹਦੇ ਮੂਹਰੇ ਟਰੈਕਟਰ ਲੱਗੂਗਾ।
ਹਾਂ ਹਾਂ, ਸਾਰਾ ਚਾਹੀਦਾ ਮੂਹਰੇ,
ਫਿਰ ਇੱਕ ਤੁਹਾਨੂੰ ਉਹ ਦਿਖਾਉਣਾ ਮੂਹਰੇ।
ਉਹ ਵੀ ਨਾਲ ਦਿਖਾਉਂਦੇ ਆ ਆਪਾਂ, ਭਰੀਆਂ ਇਕੱਠੀਆਂ ਕਰਨ ਵਾਲੇ ਵੀ ਦਿਖਾਉਂਦੇ ਆ।
ਹਾਂ, ਇੱਧਰ ਆ ਕੇ ਤੁਹਾਨੂੰ ਰੈਕ ਦਿਖਾਉਣਾ। ਜਿੱਦਾਂ baler ਲੈਣਾ ਪਊਗਾ, baler ਦੇ ਨਾਲ ਆਹ ਰੈਕ ਹੋ ਗਿਆ ਆ, ਜਿਹੜਾ ਆਪਾਂ ਨੂੰ ਉਹ ਇਕੱਠਾ ਕਰਦਾ ਜਾਂਦਾ ਹੁੰਦਾ ਵਾ ਸਾਰਾ।
ਲਓ ਜੀ, ਪੀਡੀਐਫ ਮੇਲੇ ਦੀ ਰੌਣਕਾਂ ਦੇਖੋ ਵਿੱਚ ਨਾਲ ਗਾਂਹ ਆ ਗਿਆ ਨਵਾਂ ਐਪਮੈਂਟ। ਮੂਹਰੇ ਭਰੀਆਂ ਜਿਹੜੀਆਂ ਮੂਹਰੇ ਇਕੱਠੀ ਕਰਨੀ ਜਿਹੜੀਆਂ ਮੂਹਰੇ ਉਹ।
ਹਾਂ, ਜਿਹੜਾ ਲਾਈਨ ਬਣਾਈ ਜਾਣੀ ਆ, ਇਹਨੇ ਲਾਈਨ ਬਣਾਈ ਜਾਣੀ ਆ ਟਰੈਕਟਰ ਦੇ ਦੋਨੇ ਟਾਇਰਾਂ ਦੇ ਵਿੱਚ, ਉਹ ਲਾਈਨ ਲੈ ਲੈਂਦੇ ਆ।
ਹਾਂਜੀ,
ਮਗਰੋਂ baler ਨੇ ਉਹ ਗੰਢਾ ਬਣਾ ਬਣਾ ਕੇ ਜਿੰਨੀ ਆਪਾਂ ਟਾਈਟ ਗੰਢ, ਹਾਂ, ਜਿੰਨੀ ਢਿੱਲੀ ਕਰਨੀ ਆ, ਹਾਂ, ਲੰਬੀ ਛੋਟੀ ਜਿਹੜੇ ਹਿਸਾਬ ਨਾਲ ਆਪਾਂ ਕਰਨੀ ਆ, ਉਸ ਹਿਸਾਬ ਨਾਲ ਆਪਾਂ ਕਰ ਸਕਦੇ ਆ।
ਗੰਢਾ ਬਣਾ ਬਣਾ ਕੇ ਮੂਹਰੇ ਸਾਹਮਣੇ ਕਰੀ ਜਾਂਦੇ ਤੇ ਇਹਨੇ ਗਾਹਾਂ ਸੈੱਟ ਕਰੀ ਜਾਣੀ ਆ ਗੰਢਾ, ਇਹਨੇ ਗੰਢਾ ਬੰਨੀ ਜਾਣੀਆਂ ਨੇ।
ਬਾਕੀ ਜੇ ਕੋਈ ਬੰਦਾ ਹੁੰਦਾ ਵੀ ਯਾਰ ਅਸੀਂ ਪਹਿਲਾਂ ਕਿਸੇ ਨੇ ਚਲਾਇਆ ਜਾਂ ਕਿੱਦਾਂ ਕਿਹਦੇ ਕੋਲੇ ਹੈਗਾ ਹਨਾ, ਜਿਨ੍ਹਾਂ ਨੂੰ ਆਪਾਂ ਦਿੱਤੇ ਹੋਏ ਆ baler, ਉਹਨਾਂ ਬੰਦਿਆਂ ਨੂੰ ਮਿਲਾ ਲਾਂਗੇ, ਜਾਂ ਕਿਵੇਂ ਅਗਲੇ ਨੇ ਦੇਖਣਾ ਚੱਲਦਾ ਜਾਂ ਕਿੱਦਾਂ ਵੀ ਹਨਾ, ਪਹਿਲਾਂ ਤਸੱਲੀ ਆਪਦੀ ਕਰਕੇ ਤੇ ਫੇਰ ਆਂਦਾ ਚੀਜ਼ ਲਓ ਹਨਾ।
ਹਾਂ, ਗੱਲਬਾਤ ਉਹਦੇ ਨਾਲ ਹੋ ਸਕਦੀ ਹੈ। ਤੇ ਆ ਵੀ ਆਪਣੀ ਆਣ
ਹਾਂਜੀ ਹਾਂਜੀ, ਇਹ ਵੀ ਆਪਣਾ ਹੀ ਆ, ਇਹ ਮੱਕੀ ਵਾਲੀ ਮਸ਼ੀਨ ਆ।
ਮੱਕੀ ਵਾਲੀ ਮਸ਼ੀਨ ਆ, ਇਹਦੀ ਵੀ ਬਹੁਤ ਡਿਮਾਂਡ ਤੇ ਹੋ ਚੱਲਿਆ ਇਹ।
ਹਾਂ, ਮੱਕੀ ਬੀਜਣ ਵਾਲੀ ਮਸ਼ੀਨ। ਹਾਂਜੀ, ਇਹ ਵੀ ਡਿਮਾਂਡ ਤੇ ਆ, ਕਾਫੀ ਵਧੀਆ ਵਿਕਦੀ ਆ। ਤੇ ਬਾਕੀ ਆਏ ਆ ਵੀ ਇਹਦੇ ਤੇ ਵੀ ਜਿੱਦਾਂ ਇੰਪਲੀਮੈਂਟ ਤੇ ਸਬਸਿਡੀ ਹੈਗੀ ਆ, ਠੀਕ ਆ, ਸਰਕਾਰ ਵਧੀਆ ਹੁਣ ਅੱਜ ਕੱਲ੍ਹ।
ਯਾਨੀ ਕਿ ਆਪਾਂ ਨੂੰ ਇਹ ਆ ਵੀ ਦੋ ਚੀਜ਼ਾਂ ਦਾ ਨਾਲ ਲੈਣੀਆਂ ਹੀ ਪੈਣੀਆਂ, ਉਹ ਵੀ ਲੈਣਾ ਪੈਣਾ ਤੇ ਨਾਲ ਆ ਵੀ ਲੈਣਾ ਪੈਣਾ, ਆਹ ਲੈ ਤਾਂ ਬਿਨਾਂ ਤਾਂ ਸਰਨਾ ਹੀ ਨਹੀਂ।
ਹਾਂਜੀ ਹਾਂਜੀ, ਇਹ ਜਿਵੇਂ ਕਹਿ ਦਈਏ ਵੀ ਇਹ ਉਹ ਤੋਂ ਬਿਨਾਂ ਨਹੀਂ, ਇਹ ਤੇ ਇਹ ਤੋਂ ਬਿਨਾਂ ਨਹੀਂ, ਬਸ ਇਹ ਦੋਨੇ ਇੱਕੋ ਹੀ ਚੀਜ਼ ਆ।
ਇਹ ਉਹ ਤੋਂ ਬਿਨਾਂ ਨਹੀਂ, ਦੋਨੇ ਇੱਕ ਦੂਜੇ ਨਾਲ ਜੁੜੇ ਹੋਏ ਆ, ਇਹ ਲੈਣਾ ਹੀ ਪੈਣਾ ਦੋਨੇ।
ਹਾਂ ਹਾਂ, ਹੁਣ ਜਿੱਦਾਂ ਚੱਲਣਾ ਵਾ, ਇਹਨੇ ਇਕੱਠੇ ਕਰੀ ਜਾਣਾ, ਮੂਹਰੇ ਲਾਈਨ ਬਣਾਈ ਜਾਣੀ ਆ, ਉਹ ਮਗਰ baler ਨੇ ਚੱਲਣਾ ਵਾ, ਉਹਨੇ ਗੰਢਾ ਬਣਾ ਬਣਾ ਕਰੀ ਜਾਣੀ ਆ।
ਹਾਂਜੀ,
ਹਾਂ, ਇਸ ਕਰਕੇ ਇਹ ਤਾਂ ਨਾਲ ਜ਼ਰੂਰੀ ਜ਼ਰੂਰੀ ਆ, ਠੀਕ ਆ।
ਦੋਨੇ ਜਾਣੀ ਕਿ ਉਹੀ ਆ ਨਾ, ਇੱਕ ਦੂਜੇ ਤੋਂ ਬਿਨਾਂ ਤਾਂ ਹੀ ਨਹੀਂ ਗੇ, ਇਹ ਸਾਥੀ ਆ ਇੱਕ ਇੱਕ ਦੂਜੇ ਦੇ।
ਹਾਂਜੀ ਹਾਂ। ਤੇ ਬਾਕੀ ਇਹਨਾਂ ਦਾ ਰੇਟ ਹਜੇ ਮੈਨੂੰ ਅੱਜ ਪਤਾ ਲੱਗ ਜਾਊਗਾ ਕੀ ਰੇਟ ਕਰਦੇ ਆ।
ਚਲੋ ਤਾਂ ਚਲੋ ਆਏ ਨਾ, ਨਵੇਂ ਨਵੇਂ ਲਾਂਚ ਹੋਇਆ ਕਰਕੇ ਚਲੋ ਨਵੀਂ ਡੀਲਰਸ਼ਿਪ ਮਿਲਣੀ ਆ।
ਹਾਂ, ਬਾਕੀ ਜਿਵੇਂ ਬੰਦਾ, ਹਾਂ, ਆਪਾਂ ਸ਼ੋਰੂਮ ਤੇ ਉਹਨਾਂ ਨੂੰ ਦੱਸ ਦਾਂਗੇ ਕੀ ਰੇਟ ਆ, ਜਾਂ ਕਿਸੇ ਨੇ ਹਾਂਜੀ ਹਾਂਜੀ, ਆ ਮੱਕੀ ਵਾਲੀ ਮਸ਼ੀਨ ਦੀ ਕਾਫੀ ਡਿਮਾਂਡ ਆ।
ਇਹਦੀ ਡਿਮਾਂਡ ਬਹੁਤ ਜ਼ਿਆਦਾ ਇਹਦੀ ਵੀ, ਇਹ ਚੀਜ਼ ਮਸ਼ੀਨ ਦੀ ਵੀ, ਮੱਕੀ ਵਾਲੀ ਮਸ਼ੀਨ ਦੀ। ਇਹ ਖਨੀ ਕਹਿੰਦੇ 8 ਫਸਲਾਂ ਬੀਜ ਦਿੰਦੀ ਸ਼ਾਇਦ ਨਾ, ਇਹ 8 ਖਨੀ 9 ਫਸਲਾਂ ਬੀਜ ਦਿੰਦੀ ਆ ਇਹ।
ਹਾਂ, ਕਾਫੀ ਕੁਛ ਸਰੋਂ ਸਰੋਂ ਹੋਰ ਕਾਫੀ, ਹਾਂ, ਕਈ ਚੀਜ਼ਾਂ ਬੀਜ ਦਿੰਦੀ ਹੈ।
ਉਹ ਆਪਣੇ ਦੀਪੇ ਕੋਲ ਵੀ ਆ, ਦੀਪੇ ਕੋਲ ਵੀ, ਆਪਣੇ ਪਿੰਡ ਵਾਲੇ ਕੋਲੇ।
ਹੈ ਸਾਰੀਆਂ ਪ੍ਰੈਸ਼ਰ। ਹਾਂ ਹਾਂ, ਉਹਦੇ ਕੋਲ ਵੀ ਆ। ਹਾਂ ਹਾਂ, ਬਿਲਕੁਲ, ਉਹਦੇ ਕੋਲ ਵੀ ਆ।
ਤੇ ਆਪਦਾ ਵੀਰੇ ਬੋਲਦੀ ਕਰਾ ਸਾਰਾ ਕੁਛ, ਐਡਰੈਸ ਵਗੈਰਾ ਬੋਲ ਦਿਓ ਆਪਦਾ ਵੀਰੇ,
ਹਾਂ ਵੀਰੇ, ਆਪਣਾ ਮੇਰਾ ਨਾਮ ਗੁਰਜੀਤ ਸਿੰਘ ਆ, ਮੈਂ ਜਗਰਾਉਂ massey ਟਰੈਕਟਰ ਏਜੰਸੀ 'ਚ ਆਪਣੇ ਹੈਗੇ ਆ। ਜਗਰਾਉਂ ਤੋਂ ਮੋਗੇ ਨੂੰ ਜਦੋਂ ਜਾਂਦੇ ਆ, ਜਗਰਾਉਂ ਸਾਰਾ ਲੰਘ ਕੇ ਸੱਜੇ ਪਾਸੇ ਏਜੰਸੀ ਆਉਂਦੀ ਆ ਆਪਣੀ Massey Ferguson ਦੀ। ਉੱਥੇ ਹੀ ਆਪਾਂ ਟਰੈਕਟਰ ਦੀ ਜਿੱਦਾਂ ਲੈਣਾ, ਬੁਕਿੰਗ ਕਰਾਉਣੀ ਆ ਜਾਂ ਕੁਛ ਲੈਣਾ ਵਾ, ਉੱਥੇ ਹੀ ਆਪਾਂ ਕਰਦੇ ਆ ਤੇ ਉੱਥੇ ਹੀ baler ਦੀ ਬੁਕਿੰਗ ਹੋਊਗੀ, ਉੱਥੋਂ ਹੀ baler ਦਿੱਤੇ ਜਾਣਗੇ। ਤੇ ਜਿਹੜਾ ਮੈਂ ਮੋਬਾਇਲ ਨੰਬਰ ਆ, ਸਾਡਾ ਮੋਬਾਇਲ ਨੰਬਰ ਹੈਗਾ ਜੀ 9524800073। ਤੇ ਮੇਰਾ ਨਾਮ ਗੁਰਜੀਤ ਸਿੰਘ ਆ ਤੇ ਸਾਡਾ ਡੀਲਰ ਆ ਜਿਹੜਾ, ਉਹਦਾ ਨੰਬਰ ਹੈਗਾ 9501944113। ਉਹਨਾਂ ਦਾ ਨਾਮ ਆ ਜੀ ਕੁਲਦੀਪ ਰੰਧਾਵਾ। ਤੇ ਜੇ ਕਿਸੇ ਨੇ baler ਬਾਰੇ ਪੁੱਛਣਾ ਵਾ ਤਾਂ ਸਾਡੇ ਦੋਨਾਂ ਦੇ ਨੰਬਰਾਂ ਤੋਂ ਕਿਸੇ 'ਤੇ ਵੀ ਫੋਨ ਲਾ ਕੇ ਬੰਦਾ baler ਬਾਰੇ ਜਾਂ ਟਰੈਕਟਰ ਬਾਰੇ ਕੋਈ ਜਾਣਕਾਰੀ ਜਾਂ ਲੈਣਾ ਵਾ ਜਾਂ ਕੁਛ ਵੀ ਕੋਈ ਕੰਮ ਮਸ਼ੀਨਰੀ ਦਾ, ਕਿੱਦਾਂ ਮਰਜ਼ੀ ਫੋਨ ਕਰਕੇ ਪੁੱਛ ਸਕਦਾ।
ਬੰਦਾ ਜਾਣਕਾਰੀ ਲੈ ਸਕਦਾ ਵਾ। ਤੇ ਜਿਹੜੇ ਆਪਣੇ ਬ੍ਰਾਂਚ ਦੇ ਵਿੱਚ ਟਰੈਕਟਰ ਕਿਹੜੇ ਕਿਹੜੇ ਹੁੰਦੇ ਆ ਆਪਣੇ ਕੋਲ, ਕਿਹੜੇ ਟਰੈਕਟਰ ਸਾਰੇ ਨਾਮ, ਟਰੈਕਟਰ ਨਾਮ ਦਾ ਇੱਕ ਵਾਰ ਦੱਸ ਦਿਓ ਵੀਰੇ ਸਾਰੇ ਟਰੈਕਟਰਾਂ ਦੇ।
ਹਾਂ, ਤਕਰੀਬਨ ਆਪਣਾ ਜਿੱਦਾਂ ਹੁਣ ਦਾ 1035 ਵੀ ਖੜਾਉਂਦੇ ਹੁੰਦੇ ਆ, ਗੋਲ ਸ਼ੋ ਵਾਲਾ ਜਿਹੜਾ ਪਹਿਲਾਂ ਪੁਰਾਣਾ ਆਉਂਦਾ ਸੀਗਾ, ਹੁਣ ਉਹ ਵੀ ਖੜਾ ਹੁੰਦਾ ਵਾ।
ਪਹਿਲਾਂ ਵਾਲੇ ਮਾਡਲ ਆ, ਹਾਂ
1035 ਵੀ, 241 ਹੋ ਗਿਆ, 7250 ਹੋ ਗਿਆ, 5245 ਹੋ ਗਿਆ ਤੇ ਹਾਂ, ਤੇ ਉਹ ਆਪਣਾ 7235 ਹੋ ਗਿਆ ਜਿਹੜਾ ਨਵਾਂ ਆਇਆ ਵਾ, 246 ਹੋ ਗਿਆ, 254 ਹੋ ਗਿਆ, 8055 ਹੋ ਗਿਆ ਤੇ 9563 ਵੀ ਆਪਣੇ ਕੋਲੇ, ਉਹ ਵੀ ਹੁੰਦਾ ਵਾ।
5235 ਹੋ ਗਿਆ, 7235 ਕਰੋ,
ਸਾਰੇ ਹੀ ਟਰੈਕਟਰ ਹੁੰਦੇ ਆ ਯਾਨੀ ਕਿ ਤਕਰੀਬਨ 63 HP ਤੱਕ ਤਾਂ ਹੁੰਦੇ ਹੀ ਆ ਹਜੇ। ਤੇ ਬਾਕੀ 75 HP ਦਾ, ਹਾਂ 75 HP ਵਾਲਾ ਆਹ ਥੋੜੇ ਟਾਈਮ ਦੇ ਵਿੱਚ ਉਹ ਵੀ ਆ ਜਾਊਗਾ ਟਰੈਕਟਰ।
ਨਾਰਮਲ ਜਾਂਚ ਖੜੇ ਹੀ ਰਹਿੰਦੇ ਆ। ਠੀਕ ਆ ਜੀ, ਚਲੋ ਆਪਣੇ ਸਮਾਪਤ।
ਹਾਂਜੀ।
ਤੇ ਆਪਾਂ ਤੁਹਾਨੂੰ ਦਿਖਾਇਆ ਜੀ massey ਟਰੈਕਟਰ ਵੀ ਦਿਖਾਇਆ ਵਿੱਚ ਪਾਓ ਤੁਸੀਂ ਵੀਡੀਓ ਵਿੱਚ ਪਾਈ ਹੋਈ ਆ ਆਪਣੀ, ਪੈ ਜਾਣੀ ਆ ਵੀ 8055 ਜਿਹਨੂੰ ਬੌਸ ਨਾਂ ਦੇ ਟਰੈਕਟਰ ਨਾਲ ਨਾਲ ਜਾਣਿਆ ਜਾਂਦਾ, ਨਵਾਂ ਟਰੈਕਟਰ ਜਿਹੜਾ ਆਇਆ ਇਹਨਾਂ ਦਾ, ਤੇ ਉਹਦੀ ਵੀ ਵੀਡੀਓ ਤੁਹਾਨੂੰ ਦੇਖਣ ਨੂੰ ਵਿੱਚ ਮਿਲ ਜਾਣੀ ਆ। ਤੇ ਬਾਕੀ ਜਿਹੜਾ ਆਹ ਭਰੀਆਂ ਬੰਨ੍ਹਣ ਵਾਲੇ, ਗੱਠਾਂ ਬੰਨ੍ਹਣਾ ਜਿਹਨੂੰ ਕਹਿ ਦਈਏ, ਠੀਕ ਆ ਜੀ, ਝੋਨੇ ਵਾਲੀਆਂ ਪਰਾਲੀ ਦੀਆਂ, ਉਹ ਵੀ ਇਹਨਾਂ ਕੋਲ ਐਪਲੀਮੈਂਟ ਨਵੇਂ ਆ ਚੁੱਕੇ ਆ। ਤੇ ਜਿਹੜੇ ਕਿਸੇ ਵੀਰ ਭੈਣ ਲੈਣੇ ਹੋਣ ਤਾਂ ਗੁਰਜੀਤ ਵੀਰ ਨਾਲ ਤੁਸੀਂ ਵੀਰੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਧੰਨਵਾਦ ਜੀ। ਵੀਡੀਓ ਤੁਹਾਨੂੰ ਇੱਥੇ ਸਮਾਪਤ, ਵੱਧ ਤੋਂ ਵੱਧ ਸ਼ੇਅਰ। ਆਪਾਂ PDF ਮੇਲੇ ਦੇ ਇਸ ਟਾਈਮ ਮੌਜੂਦ ਹਾਂ ਜੀ। ਰੌਣਕਾਂ ਵੀ ਦੇਖ ਸਕਦੇ ਤੁਸੀਂ ਵਿੱਚ ਹੀ। 3, 4, 5 ਫਰਵਰੀ, 3 ਤੋਂ ਲੈ ਕੇ 5 ਫਰਵਰੀ ਤੱਕ ਇਹ ਮੇਲਾ ਚੱਲ ਰਿਹਾ ਜੀ। ਤੇ ਦੇਖੋ ਰੌਣਕ ਮੇਲਾ, ਕਿਆ ਬਾਤਾਂ ਹੋਈਆਂ ਪਈਆਂ, ਭਰਿਆ ਪਿਆ ਪੂਰਾ। ਓਕੇ ਆ ਜੀ, ਧੰਨਵਾਦ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ, ਧੰਨਵਾਦ।